ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਕੋਸ਼ਿਸ਼ ਕਰ ਰਹੀ ਹੈ, ਦਿਲੋਂ ਕੋਸ਼ਿਸ਼ ਕਰ ਰਹੀ ਹੈ ਕਿ ਉਹਦੇ ਪੈਰ ਜੰਮ ਜਾਣ, ਪਰ ਜਿਸ ਤਰੀਕੇ ਨਾਲ ਆਸਾਰ ਜਾਂ ਸੰਕੇਤ ਮਿਲੇ ਨੇ, ਬੜਾ ਮੁਸ਼ਕਲ ਹੈ। ਹੰਸਰਾਜ ਹੰਸ ਨੂੰ ਜਿਵੇਂ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਨੇ, ਜਾਂ ਬਠਿੰਡਾ ਦੇ ਵਿੱਚ ਜਿਵੇਂ ਸੁਨੀਲ ਜਾਖੜ ਸਾਹਿਬ ਨੂੰ ਵਾਪਸ ਕੀਤਾ ਗਿਆ, ਜਾਂ ਜਿਸ ਤਰੀਕੇ ਨਾਲ ਪਿੰਡਾਂ 'ਚ ਬੋਰਡ ਲੱਗੇ ਨੇ ਕਿ ਜੇ ਕੋਈ ਭਾਰਤੀ ਜਨਤਾ ਪਾਰਟੀ ਦਾ ਲੀਡਰ ਵੜਿਆ ਤਾਂ ਉਹ ਆਪਣਾ ਜ਼ਿੰਮੇਵਾਰ ਆਪ ਹੋਏਗਾ। ਦੂਜੇ ਪਾਸੇ ਹਰਿਆਣਾ ਦੇ ਵਿੱਚ 10 ਸੀਟਾਂ ਜਿੱਤੀ ਸੀ ਪਿਛਲੀ ਵਾਰ ਲੋਕ ਸਭਾ ਦੀਆਂ ਭਾਰਤੀ ਜਨਤਾ ਪਾਰਟੀ, ਇਸ ਵਾਰ ਬੜਾ ਮੁਸ਼ਕਲ ਹੈ। ਔਰ ਪੰਜਾਬ ਨਾਲੋਂ ਜ਼ਿਆਦਾ ਵਿਰੋਧ ਕੱਲ੍ਹ ਕਿਸਾਨਾਂ ਨੇ ਕੀਤਾ ਹੈ ਹਿਸਾਰ ਦੇ ਵਿੱਚ ਰਣਜੀਤ ਸਿੰਘ ਚੌਟਾਲਾ ਦਾ। ਉਹਨਾਂ ਨੂੰ ਤਾਂ ਬੋਲਣ ਵੀ ਦਿੱਤਾ ਗਿਆ, ਭਾਸ਼ਣ ਵਿੱਚੇ ਛੱਡ ਕੇ ਗਏ। ਔਰ ਉਹਨਾਂ ਨੂੰ ਜਿਹੜਾ ਸਵਾਲ ਕੀਤਾ ਗਿਆ ਜਾਂ ਜਿਹੜੇ ਸਵਾਲ ਤਿਆਰ ਕਰ ਰਹੇ ਨੇ ਕਿਸਾਨ ਇਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨ ਚ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦਾ ਕਿੰਨਾ ਕੁ ਅਸਰ ਪਊਗਾ ਆਉਣ ਵਾਲੀ ਇਲੈਕਸ਼ਨ 'ਚ, ਪੰਜਾਬ 'ਚ ਖਾਸ ਤੌਰ ਤੇ ਔਰ ਹਰਿਆਣਾ 'ਚ ਵੀ। ਇਹ ਤੇ ਆਪਾਂ ਗੱਲ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਉਹੀ ਅਪੀਲ, ਜਿਹੜੇ ਦਰਸ਼ਕਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਮੈਂ ਗੱਲ ਕਰ ਰਿਹਾ ਸੀ ਪੰਜਾਬ ਤੇ ਹਰਿਆਣਾ ਦੀ। ਹਰਿਆਣਾ ਦੇ ਵਿੱਚ ਅਸਲ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਮੋਦੀ ਸਾਹਿਬ ਵੱਲੋਂ ਆਪਣੇ ਦਰੀ ਵਾਲੇ ਦੋਸਤ ਨੂੰ, ਆਪਣੇ ਮੋਟਰਸਾਈਕਲ ਵਾਲੇ ਦੋਸਤ ਨੂੰ, ਜਿਸ ਦਾ ਇੱਕ ਦਿਨ ਇੰਨੀ ਜ਼ਿਆਦਾ ਪ੍ਰੇਜ਼ ਕਰਕੇ ਤੇ ਦੂਜੇ ਦਿਨ ਖੱਟਰ ਸਾਹਿਬ ਦੀ ਛੁੱਟੀ ਕਰਤੀ ਸੀ। ਉਹਦਾ ਕਾਰਨ ਇਹੀ ਸੀ ਕਿ ਉੱਥੇ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਜਿਸ ਤਰੀਕੇ ਨਾਲ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਜਿਸ ਤਰੀਕੇ ਨਾਲ ਡਾਂਗਾਂ ਚਲਾਈਆਂ ਗਈਆਂ, ਗੋਲੀਆਂ ਚਲਾਈਆਂ ਗਈਆਂ ਰਬੜ ਦੀਆਂ ਕਹਿ ਕੇ, ਉਹ ਸਾਰਾ ਕੁਛ ਜਾਂ ਫੜੋ ਫੜਾਈ ਹੋਈ, ਉਹ ਸਾਰਾ ਕਿਸਾਨਾਂ ਦੇ ਮਨਾਂ 'ਚ ਹੈ। ਤੋ ਇਲੈਕਸ਼ਨ ਦੇ ਵਿੱਚ ਕਿਸਾਨ ਭੁੱਲਦੇ ਨਹੀਂ, ਨਾਲੇ ਭੁੱਲਣ ਵੀ ਕਿਉਂ ਉਹਨਾਂ ਨੂੰ ਜਿਹੜਾ ਹੈ ਜਿਸ ਤਰੀਕੇ ਨਾਲ ਫੜੋ ਫੜਾਈ ਹੋਈ ਹੈ। ਤੇ ਉਹ ਹਰਿਆਣਾ ਦੇ ਵਿੱਚ ਇੱਕ ਖਾਸ ਕਿਸਮ ਦਾ ਕਿਸਾਨਾਂ ਦਾ ਵਿਰੋਧ ਹੈ ਜਿਹੜਾ, ਉਹਦਾ ਸਾਹਮਣਾ ਭਾਰਤੀ ਜਨਤਾ ਪਾਰਟੀ ਨੂੰ ਕਰਨਾ ਹੀ ਪੈਣਾ ਹੈ, ਕਿਉਂਕਿ ਜੋ ਮਰਜ਼ੀ ਕਹੀ ਜਾਣ ਕਿ ਅਸੀਂ ਕਿਸਾਨਾਂ ਦੀ ਇਹ ਕਰ ਰਹੇ ਹਾਂ ਜੀ, ਆਮਦਨ ਦੁੱਗਣੀ ਕਰਤੀ ਜਾਂ ਕਰ ਦਾਂਗੇ, ਕਿਸਾਨ ਮੰਨਣ ਨੂੰ ਤਿਆਰ ਨਹੀਂ। ਜਿਹੜੇ ਕਿਸਾਨ 750, 750, 800 ਮੋਰਚੇ ਦੇ ਦੌਰਾਨ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਨੂੰ ਯਾਦ ਕਰਕੇ ਕਿਸਾਨ ਇਹ ਕਹਿੰਦੇ ਨੇ ਕਿ ਸਾਡੇ ਨਾਲ ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰੋ। ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਦਿੱਲੀ ਕਿਉਂ ਨਹੀਂ ਜਾਣ ਦਿੱਤਾ। ਕੱਲ੍ਹ ਇੱਕੋ ਹੀ ਸਵਾਲ ਕੀਤਾ, ਜਦੋਂ ਚੌਟਾਲਾ ਸਾਹਿਬ ਨੂੰ ਸਵਾਲ ਕਰ ਰਹੇ ਸੀ ਕਿਸਾਨ, ਉਹ ਕਹਿੰਦੇ ਹਾਂ ਜਾਂ ਨਾ ਚ ਜਵਾਬ ਦੇਣਾ ਹੈ, ਕੋਈ ਹੋਰ ਗੱਲ ਗੋਲ ਮੋਲ ਨਹੀਂ ਕਰਨੀ। ਉਹਨਾਂ ਨੂੰ ਕੀ ਸਵਾਲ ਕੀਤਾ? ਕਹਿੰਦੇ ਸਾਨੂੰ ਇਹ ਦੱਸੋ ਕਿ ਭਾਰਤੀ ਜਨਤਾ ਪਾਰਟੀ ਦੀ ਖੱਟਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਸਹੀ ਸੀ ਜਾਂ ਗਲਤ ਸੀ? ਦੋਨਾਂ 'ਚ ਇੱਕ ਕਹੋ, ਜੇ ਗਲਤ ਹੈ ਤਾਂ ਕਹੋ, ਨਹੀਂ ਤਾਂ ਜੇ ਸਹੀ ਹੈ ਤਾਂ ਦੱਸੋ। ਇਹ ਗੱਲ ਹੁਣ ਕਹਿ ਨਹੀਂ ਸਕਦਾ ਸੀ ਚੌਟਾਲਾ, ਦੋਨਾਂ 'ਚ ਫਸਦਾ ਸੀ। ਤੇ ਫਿਰ ਚੌਟਾਲਾ ਨੇ ਜਦੋਂ ਗੱਲ ਗੋਲ ਜਿਹੀ ਕਰਨ ਦੀ ਕੋਸ਼ਿਸ਼ ਕੀਤੀ, ਕੁਛ ਐਸੇ ਹੋਤੇ ਹੈ ਕਿਸਾਨ, ਕੁਛ ਅੱਤਵਾਦੀ ਖਾਲਿਸਤਾਨੀ, ਜਦੋਂ ਇਸ ਤਰ੍ਹਾਂ ਦਾ ਮੂੰਹੋਂ ਨਿਕਲਿਆ, ਕਿਸਾਨਾਂ ਦਾ ਰੋਹ ਹੋ ਗਿਆ ਤਿੱਖਾ ਤੇ ਉਹਨੂੰ ਭੱਜਣਾ ਪਿਆ, ਪੁਲਿਸ ਨੇ ਮਦਦ ਕੀਤੀ ਉਹਨੂੰ ਭੱਜਣ ਦੇ ਵਿੱਚ। ਇਹ ਤਾਂ ਇੱਕ ਸੰਕੇਤ ਹੈ, ਟ੍ਰੇਲਰ ਹੈ, ਆਉਣ ਵਾਲੇ ਟਾਈਮ 'ਚ ਪਤਾ ਨਹੀਂ ਕੀ ਕੁਛ ਹੋਏਗਾ। ਕਿਸਾਨ ਤਿਆਰ ਹੋਏ ਬੈਠੇ ਨੇ। ਪੰਜਾਬ 'ਚ ਵੀ ਇਹ ਹੋਇਆ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਨਾਲ ਕਿਸਾਨਾਂ ਨੇ ਵਿਰੋਧ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਤਾਂ ਵਿਰੋਧ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਬਠਿੰਡਾ 'ਚ ਹੋਇਆ, ਉਹਨਾਂ ਨੂੰ ਵੀ ਮੀਟਿੰਗ 'ਚ ਨਹੀਂ ਜਾਣ ਦਿੱਤਾ ਗਿਆ, ਮੀਟਿੰਗ 'ਚ ਨਹੀਂ ਗਏ। ਉਸ ਤੋਂ ਪਹਿਲਾਂ ਹੀ ਜਿਹੜਾ ਹੈ ਕਿਸਾਨਾਂ ਨੇ ਇੰਨਾ ਵਿਰੋਧ ਕੀਤਾ ਕਿ ਉਹ ਉੱਥੋਂ ਵਾਪਸ ਆ ਗਏ ਬਿਨਾਂ ਮੀਟਿੰਗ ਅਟੈਂਡ ਕੀਤੇ। ਸੂਬੇ ਪੱਧਰੀ ਮੀਟਿੰਗ ਸੀ ਉਹ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਲਗਾਤਾਰ ਫਲੈਕਸ ਲੱਗ ਰਹੇ ਨੇ ਕਿ ਕੋਈ ਵੀ ਭਾਰਤੀ ਜਨਤਾ ਪਾਰਟੀ ਦਾ ਲੀਡਰ ਪਿੰਡਾਂ 'ਚ ਨਹੀਂ ਵੜੂਗਾ। ਤੇ ਫਿਰ ਜਦੋਂ ਟਿਕਟਾਂ ਦੇਤੀਆਂ, ਟਿਕਟਾਂ ਦੇਣ ਲਈ ਵੱਡੇ ਵੱਡੇ ਬੰਦੇ ਲੱਭੇ ਉਹਨਾਂ ਨੇ। 6 ਟਿਕਟਾਂ ਦੇ ਵਿੱਚ ਤੁਸੀਂ ਸਾਰਿਆਂ ਦੇ ਨਾਮ ਦੇਖੋ ਨਾ ਤੁਸੀਂ, ਪ੍ਰਨੀਤ ਕੌਰ ਤਿੰਨ ਚਾਰ ਵਾਰ ਉਹ ਪਟਿਆਲਾ ਤੋਂ ਜਿੱਤ ਚੁੱਕੇ ਨੇ, ਰਵਨੀਤ ਬਿੱਟੂ ਤਿੰਨ ਵਾਰੀ ਜਿੱਤ ਚੁੱਕਿਆ ਹੈ, ਔਰ ਇਸ ਤੋਂ ਇਲਾਵਾ ਤਰਨਜੀਤ ਸਿੰਘ ਸੰਧੂ, ਉਹ ਵੀ ਵੱਡਾ ਨਾਮ ਹੈ, ਹੰਸਰਾਜ ਹੰਸ ਦਿੱਲੀ ਤੋਂ ਜਿੱਤਿਆ ਸੀ ਪਿਛਲੀ ਵਾਰ। ਤੋਂ ਇਹ ਸਾਰੇ ਬੰਦਿਆਂ ਨੂੰ ਉਹਨਾਂ ਨੇ ਕੀ ਕੋਸ਼ਿਸ਼ ਕੀ ਕਰ ਰਹੇ ਨੇ ਕਿ ਇਹਨਾਂ ਦਾ ਫਾਇਦਾ ਉਠਾਈਏ, ਇਹਨਾਂ ਚੋਂ ਅਸੀਂ ਇਹਦਾ ਤਾਂ ਘੱਟੋ ਘੱਟ ਆਪਣਾ ਨਿੱਜੀ ਰਸੂਖ ਤਾਂ ਹੋਊਗਾ, ਉਹਦੇ ਕਾਰਨ ਅਸੀਂ ਆਪਦੇ ਪੈਰ ਜਮਾ ਲਾਂਗੇ। ਇਸੇ ਕਰਕੇ ਹੰਸਰਾਜ ਹੰਸ ਨੂੰ ਪੰਜਾਬ ਲਿਆਂਦਾ ਗਿਆ। ਲੇਕਿਨ ਹੋਰ ਵੀ ਆ, ਆਪਾਂ ਹੁਣ ਖਬਰ ਸੁਣੀ ਹੈ, ਮਲੂਕਾ, ਸਿਕੰਦਰ ਸਿੰਘ ਮਲੂਕਾ ਦੀ ਨੂੰਹ IAS ਸੀ ਜਿਹੜੀ, ਉਸ ਨੂੰ ਜਿਹੜਾ ਹੈ ਉਸਨੇ ਰਿਟਾਇਰਮੈਂਟ ਲੈ ਲਈ, ਸੇਵਾ ਮੁਕਤੀ ਲੈ ਲਈ ਪਹਿਲਾਂ, ਔਰ ਕਿਹਾ ਜਾਂਦਾ ਕਿ ਉਹਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕਰਕੇ ਬਠਿੰਡਾ ਤੋਂ ਲੜਾਇਆ ਜਾ ਸਕਦਾ। ਜਾਣੀ ਆਪਣੇ ਅਲਾਇੰਸ ਪਾਰਟਨਰ ਰਹੇ, ਉਹਨਾਂ ਦੇ ਘਰ 'ਚ ਵੀ ਸੰਨ੍ਹ ਲਾਤੀ। ਇਹ ਤਾਂ ਖੈਰ ਖਾਸਾ ਹੈ ਭਾਰਤੀ ਜਨਤਾ ਪਾਰਟੀ ਦਾ ਵੀ ਉਹ ਬੰਦੇ ਕਿੱਥੋਂ ਲੈ ਕੇ ਆਉਂਦੇ ਨੇ, ਕਿਵੇਂ ਕਰਦੇ ਨੇ। ਉਹਨਾਂ ਦੀ ਤਾਂ ਇੱਕੋ ਇੱਕ ਨਜ਼ਰ ਹੈ, ਟਾਰਗੇਟ ਹੈ ਉਹਨਾਂ ਦਾ ਕਿ ਪੰਜਾਬ 'ਚ ਕਿਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਪੈਰ ਲੱਗਣ ਸਹੀ। ਲੇਕਿਨ ਇਸ ਸਾਰੇ ਦੇ ਵਿੱਚ ਕੱਲ੍ਹ ਜੋ ਕੁਝ ਫਰੀਦਕੋਟ ਦੇ ਵਿੱਚ ਹੋਇਆ, ਹੰਸਰਾਜ ਹੰਸ ਗਿਆ, ਹੰਸਰਾਜ ਹੰਸ ਨੇ ਰੋਡ ਸ਼ੋਅ ਕੀਤਾ, ਜਾਣਾ ਸੀ ਬਾਬਾ ਫਰੀਦ ਦੇ ਟਿੱਲੇ ਤੇ ਮੱਥਾ ਟੇਕਣ, ਪਰ ਜਿਸ ਤਰੀਕੇ ਨਾਲ ਕਾਲੀਆਂ ਝੰਡੀਆਂ ਲਾ ਕੇ ਕਿਸਾਨਾਂ ਨੇ ਹਰ ਇੱਕ ਥਾਂ ਤੇ ਵਿਰੋਧ ਕੀਤਾ, ਉਹ ਸੰਕੇਤ ਇਹ ਦਿੰਦਾ ਹੈ ਕਿ ਆਉਣ ਵਾਲੇ ਟਾਈਮ 'ਚ ਇਹ ਵਿਰੋਧ ਹੋਰ ਵਧੇਗਾ। ਇਹਦੇ ਨਾਲ ਇੱਕ ਹੋਰ ਵੀ ਗੱਲ ਹੈ, ਇਹ ਸੰਕੇਤ ਨਹੀਂ, ਇਹ ਪੂਰੀ ਯੋਜਨਾ ਬਣਾਈ ਗਈ। ਕੱਲ੍ਹ ਜਦੋਂ ਮੀਟਿੰਗ ਕੀਤੀ ਗਈ, ਜਿਹਦੇ 'ਚ ਉਸ ਤੋਂ ਬਾਅਦ ਬਰੀਫ ਕੀਤਾ ਬਲਬੀਰ ਸਿੰਘ ਰਾਜੇਵਾਲ ਨੇ, SKM, ਜਿਹੜੀਆਂ 32 ਜਥੇਬੰਦੀਆਂ ਜਿਹੜੀਆਂ ਲੜੀਆਂ ਸੀ, ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਮੀਟਿੰਗ ਕੀਤੀ। ਉਹਦੇ ਬਾਰੇ ਰਾਜੇਵਾਲ ਸਾਹਿਬ ਨੇ ਦੱਸਿਆ ਕਿ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਇਹ ਪ੍ਰਸ਼ਨਾਵਲੀ, ਕੁਐਸਚਨੇਅਰ ਤਿਆਰ ਕਰੂਗੀ ਕਿ ਜਦੋਂ ਵੀ ਕੋਈ ਭਾਰਤੀ ਜਨਤਾ ਪਾਰਟੀ ਦਾ ਲੀਡਰ, ਉਮੀਦਵਾਰ ਸਾਥੋਂ ਵੋਟ ਮੰਗਣ ਆਊ ਤੇ ਉਹਦਾ ਅਸੀਂ ਜਵਾਬ ਕੀ ਦੇਣਾ ਹੈ, ਉਹਦੇ ਲਈ ਇੱਕ ਸਵਾਲ ਕਰ ਰਹੇ ਨੇ। ਜਿਵੇਂ ਮੈਂ ਦੱਸਿਆ, ਸਵਾਲ ਬੜੇ ਤਿੱਖੇ ਨੇ, ਆ ਵੀ ਇਹਦੇ ਜਵਾਬ ਨਹੀਂ ਦਿੱਤਾ ਜਾਣਾ। ਦੱਸੋ ਜੀ, ਤੁਸੀਂ ਇਹ ਕਹਿੰਦੇ ਹੋ ਕਿ ਦਿੱਲੀ ਜਾਣ ਤੋਂ ਰੋਕਿਆ ਜਾ ਸਕਦਾ ਹੈ, ਕਿ ਕਿਸਾਨ ਇਸ ਦੇਸ਼ ਦਾ ਨਾਗਰਿਕ ਹੈ ਕਿ ਨਹੀਂ? ਜੇ ਨਾਗਰਿਕ ਹੈ ਕਿ ਉਹਨੂੰ ਆਪਣੇ ਰਾਜਧਾਨੀ 'ਚ ਜਾਣ ਦਾ ਹੱਕ ਹੈ ਜਾਂ ਨਹੀਂ? ਇਹਦੇ ਹਾਂ ਜਾਂ ਨਾ 'ਚ ਜਵਾਬ ਦਿਓ ਤੁਸੀਂ। ਕੀ ਜਵਾਬ ਦੇਣਗੇ ਜੀ ਇਹ? ਫਿਰ ਤੁਸੀਂ ਵਾਅਦਾ ਕੀਤਾ ਸੀ ਐਮਐਸਪੀ ਦਾ ਤੇ ਉਹ ਵਾਅਦਾ ਪੂਰਾ ਨਹੀਂ ਕੀਤਾ। ਮਤਲਬ ਕਿ ਜਿੰਨੇ ਵੀ ਵਾਅਦੇ ਕੀਤੇ, ਕਿਸਾਨ ਟਾਲ ਮਟੋਲ ਕਰਦੀ ਹੈ ਸਰਕਾਰ ਕਿਸਾਨਾਂ ਦੇ ਮਾਮਲੇ ਦੇ ਵਿੱਚ, ਔਰ ਕਿਸਾਨ ਇਸ ਗੱਲ ਕਰਕੇ ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਤੇ ਖਾਸ ਤੌਰ ਤੇ ਇਸ ਖਨੌਰੀ ਤੇ ਸ਼ੰਭੂ ਬਾਰਡਰ ਪੰਜਾਬ ਦੇ ਵਿੱਚ ਭਾਵੇਂ ਕੋਈ ਵੀ ਜਥੇਬੰਦੀ ਹੈ ਉੱਥੇ ਬੈਠੀਆਂ ਹੋਣ, ਇਹਨਾਂ ਦੀ ਆਪਸੀ ਧੜੇਬੰਦੀ ਦੇ ਬਾਵਜੂਦ ਕਿਸਾਨ ਤਾਂ ਕਿਸਾਨ ਹੈ, ਉਹਦੇ ਮਨ ਦੇ ਵਿੱਚ ਇਹ ਗੱਲ ਦਾ ਤਾਂ ਜਿਹੜੀ ਹੈ ਬਹੁਤ ਵੱਡਾ ਰੋਸ ਹੈ ਕਿ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਉਹਨਾਂ ਨੂੰ ਨਾਗਰਿਕ ਇਸ ਦੇਸ਼ ਦਾ ਸਿਟੀਜ਼ਨ ਨਹੀਂ ਸਮਝਿਆ ਜਾ ਰਿਹਾ। ਇੰਨੇ ਕੁ ਤਾਂ ਕਿਸਾਨ ਜਾਗਰੂਕ ਹੋ ਚੁੱਕੇ ਨੇ ਤੇ ਉਹ ਸਵਾਲ ਕਰਨਗੇ, ਤੇ ਸਵਾਲ ਜਿਹੜੇ ਕਰਨੇ ਨੇ ਉਹਨਾਂ ਦੀ ਤਿਆਰੀ, ਉਹਨਾਂ ਦੇ ਕੁਐਸਚਨੇਅਰ, ਉਹ ਪ੍ਰਸ਼ਨਾਵਲੀ ਉਹ ਜਥੇਬੰਦੀਆਂ 'ਚ ਵੰਡੀ ਜਾਣੀ ਹੈ ਤੇ ਉਹਨਾਂ ਨੂੰ ਕਿਹਾ ਜਾਣਾ ਕਿ ਤੁਸੀਂ ਜੇ ਕੋਈ ਆਉਂਦਾ ਤਾਂ ਉਹਨੂੰ ਵਿਰੋਧ ਕਰੋ। ਵੈਸੇ ਤਾਂ ਉਹਨਾਂ ਨੇ ਸਿੱਧਾ ਹੀ ਸੰਕੇਤ ਇਹ ਵੀ ਦੇਤੇ ਵੀ ਜੇ ਵੜੋਗੇ ਇਹ ਨਹੀਂ ਕਿ ਨਾ ਵੜੋ, ਬਹੁਤ ਸਾਰੇ ਫਲੈਕਸ ਤਾਂ ਇਹ ਕਹਿੰਦੇ ਨੇ ਕਿ ਜੇ ਤੁਸੀਂ ਵੜੇ, ਪਿੰਡ 'ਚ ਵੜੇ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੋਵੇਗੀ ਜੇ ਕੋਈ ਨੁਕਸਾਨ ਹੋਇਆ, ਮਤਲਬ ਕਿ ਨੁਕਸਾਨ ਹੋ ਸਕਦਾ ਹੈ, ਇਸ ਕਿਸਮ ਦੀ ਗੱਲ ਉੱਥੇ ਕੀਤੀ ਗਈ ਹੈ। ਹੁਣ ਅਖੀਰ 'ਚ ਆਪਾਂ ਇੰਨੀ ਕੁ ਗੱਲ ਕਰ ਲਈਏ ਕਿ ਇਹਦਾ ਅਸਰ ਪਏਗਾ ਵੋਟਾਂ ਤੇ? ਜੀ ਕਿਉਂ ਨਹੀਂ ਪਏਗਾ? ਵੋਟਾਂ ਤੇ ਨਿਸ਼ਚਿਤ ਤੌਰ ਤੇ ਅਸਰ ਪਏਗਾ। ਜਦੋਂ ਦਿੱਲੀ ਦੇ 25 ਮਾਰਚ ਨੂੰ ਕਿਸਾਨ ਇਕੱਠੇ ਹੋਏ ਸੀ ਨਾ, ਉੱਥੇ ਇੱਕ ਮਤਾ ਪਾਸ ਕੀਤਾ ਸੀ ਵੋਟ ਤੇ ਚੋਟ ਦਾ। ਇਹ ਵੋਟ ਤੇ ਚੋਟ ਕਰਨਗੇ ਜਾਂ ਵੋਟ ਤੇ ਚੋਟ, ਹੋਰ ਇਹਨਾਂ ਕੋਲ ਕੋਈ ਰਾਸਤਾ ਬਚਿਆ ਹੀ ਨਹੀਂ ਕਿ ਵੋਟ ਤੇ ਚੋਟ ਨਾ ਕਰਨ। ਇਹ ਕਿਸਾਨ ਜਿਹੜਾ ਇਹਦਾ ਵਿਰੋਧ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ, ਇਸ ਵੇਲੇ ਦਬਾਅ ਬਣ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਸਾਡਾ ਇਹ ਪ੍ਰੈਸ਼ਰ ਬਣਦਾ ਹੈ ਤਾਂ ਸਾਡੀ ਮੰਗ ਮੰਨੀ ਜਾਂਦੀ ਹੈ। ਪਹਿਲਾਂ ਵੀ ਚਾਹੇ 2 ਸਾਲ ਲੱਗੇ ਤੇ ਹੁਣ ਤੁਸੀਂ ਦੇਖੋ ਜਦੋਂ ਮਾਨ ਸਰਕਾਰ ਨੇ ਸਾਈਲੋਜ਼ ਨੂੰ ਮੰਡੀ ਖਰੀਦ ਕੇਂਦਰ ਐਲਾਨਿਆ ਸੀ, ਉਹ ਨੋਟੀਫਿਕੇਸ਼ਨ ਕਦੋਂ ਵਾਪਸ ਲਿਆ? ਜਦੋਂ ਕਿਸਾਨਾਂ ਦਾ ਵਿਰੋਧ ਸ਼ੁਰੂ ਹੋਇਆ। ਕਿਸਾਨਾਂ ਨੂੰ ਇਸ ਗੱਲ ਦਾ ਸਮਝ ਹੈ ਕਿ ਅਸੀਂ ਵਿਰੋਧ ਕਰਾਂਗੇ, ਅਸੀਂ ਦਬਾਅ ਬਣਾਵਾਂਗੇ ਤਾਂ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ ਨੇ। ਔਰ ਉਹਨਾਂ ਨੇ ਇੱਕ ਨਾਅਰਾ ਦਿੱਤਾ ਹੈ, ਇਹ ਵੀ ਪਹਿਲਾਂ ਵੀ ਬੰਗਾਲ 'ਚ ਦੇਖਿਆ ਸੀ ਆਪਾਂ, ਜਦੋਂ ਮਮਤਾ ਬੈਨਰਜੀ ਜਿੱਤਿਆ ਉਦੋਂ ਵੀ ਕਿਸਾਨ ਗਏ ਸੀ ਉੱਥੇ, ਤੇ ਹੁਣ ਵੀ ਉਹੀ ਨਾਅਰਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਓ।
ਇਹ ਨਹੀਂ ਕਿਹਾ ਵੀ ਫਲਾਣੇ ਨੂੰ ਵੋਟ ਪਾਓ, ਇਹ ਨਹੀਂ ਕਿਹਾ। ਉਹ ਸਿਰਫ ਉਹ ਆਪਣਾ ਜੇ ਦੁਸ਼ਮਣ ਸਮਝਦੇ ਨੇ, ਉਹ ਭਾਰਤੀ ਜਨਤਾ ਪਾਰਟੀ ਨੂੰ ਸਮਝਦੇ ਨੇ। ਇਸ ਕਰਕੇ ਇਹ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਜਿਸ ਤਰੀਕੇ ਨਾਲ ਜਥੇਬੰਦਕ ਤੌਰ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਵਿਰੋਧ ਕਰਨ ਲੱਗੀਆਂ ਨੇ ਭਾਰਤੀ ਜਨਤਾ ਪਾਰਟੀ ਦਾ, ਨਿਸ਼ਚਿਤ ਤੌਰ ਤੇ ਨੁਕਸਾਨ ਹੋਣਾ ਸੁਭਾਵਿਕ ਹੈ ਤੇ ਨੁਕਸਾਨ ਹੋਏਗਾ। ਕਿੰਨਾ ਕੁ ਹੋਏਗਾ ਤਾਂ ਸਮਾਂ ਦੱਸੇਗਾ, ਪਰ ਅਸਾਰ ਨਜ਼ਰ ਆਉਂਦੇ ਨੇ ਕਿ ਵੱਡਾ ਨੁਕਸਾਨ ਹੋਏਗਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।